ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਮੌਜੂਦ ਹਾਂ ਹਰਿਆਣੇ ਦੇ ਵਿੱਚ। ਸੋ ਹਰਿਆਣੇ ਦੇ ਵਿੱਚ ਭਾਖੜਾ ਦੀ ਮੇਨ ਬ੍ਰਾਂਚ ਨੂੰ ਜਿਹੜਾ ਉਹ ਕੰਕਰੀਟ ਦੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈਗਾ। ਹਰਿਆਣੇ ਨੇ ਤਰਕ ਦਿੱਤਾ ਕਿ ਭਾਖੜਾ ਜਿਹੜੀ ਨਹਿਰ ਹੈਗੀ, ਇਹ ਮੇਨ ਬ੍ਰਾਂਚ ਇਹ ਕਮਜ਼ੋਰ ਹੋ ਚੁੱਕੀ ਹੈਗੀ, ਜਿਹਦੇ ਕਰਕੇ ਹੁਣ ਇਸ ਨੂੰ ਹਰਿਆਣਾ ਕੰਕਰੀਟ ਦੇ ਨਾਲ ਬਣਾ ਰਿਹਾ ਹੈਗਾ। ਸੋ ਕੰਕਰੀਟ ਦੇ ਨਾਲ ਬਣਾਉਣ ਦੇ ਨਾਲ ਜਿਹੜਾ ਹਰਿਆਣੇ ਨੂੰ ਦੇ ਲੋਕਾਂ ਨੂੰ ਕੁਝ ਫਾਇਦੇ ਵੀ ਹੋਣੇ ਨੇ ਤੇ ਨੁਕਸਾਨ ਵੀ ਹੋਣੇ। ਇਹਦੇ ਨਾਲ ਪੰਜਾਬ ਨੂੰ ਵੀ ਕੁਛ ਨਾ ਕੁਛ ਜਿਹੜਾ ਉਹ ਨੁਕਸਾਨ ਹੋਣਾ ਹੈਗਾ। ਸੋ ਤੁਹਾਨੂੰ ਦੱਸ ਦਈਏ ਕਿ ਫਾਇਦੇ ਇਸ ਦੇ ਨਾਲ ਹਰਿਆਣੇ ਨੂੰ ਕੀ ਹੋਣੇ ਨੇ। ਇੱਕ ਤਾਂ ਭਾਖੜਾ ਨਹਿਰ ਦੀ ਜਿਹੜੀ ਸਾਫ਼ ਸਫਾਈ ਹੈਗੀ ਉਹ ਬਚ ਜੂਗੀ। ਜਿੰਨਾ ਖਰਚਾ ਹਰਿਆਣਾ ਹਰ ਸਾਲ ਭਾਖੜਾ ਨਹਿਰ ਦੀ ਸਾਫ਼ ਸਫਾਈ ਦੇ ਉੱਪਰ ਕਰਦਾ ਹੈਗਾ, ਉਹ ਸਾਰਾ ਹਰਿਆਣੇ ਦੇ ਹਰਿਆਣੇ ਦੀ ਸਰਕਾਰ ਦਾ ਉਹ ਬਚਣਾ ਹੈਗਾ। ਦੂਜਾ ਜਿਹੜਾ ਪਾਣੀ ਜਿੰਨਾ ਰਿਸਦਾ ਸੀਗਾ ਸਾਈਡਾਂ ਦੇ ਵਿੱਚ, ਕਿਉਂਕਿ ਇੱਟਾਂ ਦੇ ਨਾਲ ਬਣੀ ਹੋਈ ਇਹ ਪਹਿਲਾਂ ਭਾਖੜਾ ਨਹਿਰ ਸੀ, ਉਹ ਪਾਣੀ ਵੀ ਜਿਹੜਾ ਉਹ ਬਚੂਗਾ, ਉਹਦਾ ਧਰਤੀ ਦੇ ਹੇਠ ਜਾਣਾ ਜਿਹੜਾ ਉਹ ਹਰਿਆਣੇ ਨੂੰ ਬਚੂ ਤੇ ਵਾਧੂ ਪਾਣੀ ਹਰਿਆਣੇ ਦੇ ਲੋਕਾਂ ਨੂੰ ਜਿਹੜਾ ਉਹ ਮਿਲੂਗਾ ਕੰਕਰੀਟ ਦੇ ਨਾਲ ਬਣ ਕੇ। ਤੇ ਤੀਜਾ ਜਿਹੜਾ ਵੱਡਾ ਕਾਰਨ ਇਹ ਹੈ ਕਿ ਹਰਿਆਣੇ ਦੇ ਵਿੱਚ ਜਿੰਨਾ ਪਹਿਲਾਂ ਪਾਣੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਲ ਵਿਵਾਦ ਚੱਲਦਾ ਸੀ ਕਿ ਪਾਣੀ ਘੱਟ ਮਿਲਦਾ ਹੈ, ਇੱਕ ਤਾਂ ਪਾਣੀ ਵੱਧ ਮਿਲੂਗਾ ਹਰਿਆਣੇ ਨੂੰ, ਦੂਜਾ ਲੋਕਾਂ ਦੇ ਤੱਕ ਹਰਿਆਣਾ ਪਾਣੀ ਜ਼ਿਆਦਾ ਪਹੁੰਚਾ ਸਕੂਗਾ। ਹਾਲਾਂਕਿ ਜਿਹੜੀ ਇਹ ਭਾਖੜਾ ਨਹਿਰ ਹੈ, ਇਹ ਪੰਜਾਬ ਤੋਂ ਹੁੰਦੇ ਹੋਏ ਹਰਿਆਣਾ, ਹਰਿਆਣੇ ਤੋਂ ਹੁੰਦੇ ਹੋਏ ਫੇਰ ਪੰਜਾਬ ਦੇ ਵਿੱਚ ਜਾ ਰਹੀ ਹੈਗੀ। ਕਈ ਫਾਇਦੇ ਜਿਹੜੇ ਇਸ ਦੇ ਦੱਸੇ ਜਾ ਰਹੇ ਨੇ, ਪਰ ਇਸ ਦੇ ਨਾਲ ਜਿਹੜੇ ਨੁਕਸਾਨ ਨੇ ਉਹ ਵੀ ਤੁਹਾਨੂੰ ਦੱਸ ਦਿੰਦਾ। ਇਸ ਦੇ ਜਿਹੜੇ ਵੱਡੇ ਨੁਕਸਾਨ ਇਹ ਹੋਣਗੇ ਕਿ ਇੱਕ ਤਾਂ ਜਿਹੜੇ ਨਰੇਗਾ ਦੇ ਤਹਿਤ ਲੋਕ ਇੱਥੇ ਸਾਫ਼ ਸਫਾਈ ਦਾ ਕੰਮ ਕਰਦੇ ਸੀ ਹਰ ਸਾਲ ਭਾਖੜਾ ਨਹਿਰ ਦੇ ਉੱਪਰ, ਉਹਨਾਂ ਦਾ ਰੁਜ਼ਗਾਰ ਜਿਹੜਾ ਉਹ ਖੋਹਿਆ ਜਾਣਾ ਹੈਗਾ। ਤੇ ਦੂਜਾ ਵੱਡਾ ਨੁਕਸਾਨ ਇਹ ਹੋਊਗਾ ਕਿ ਜਿੰਨੇ ਵੀ ਜਾਨਵਰ ਜਿਹੜਾ ਭਾਖੜਾ ਨਹਿਰ ਦੇ ਵਿੱਚ ਉਸ ਸਮੇਂ ਮੌਜੂਦ ਸੀਗੇ, ਹੁਣ ਕ ਜਿਹੜੀਆਂ ਇੱਟਾਂ ਦੀਆਂ ਬਣੀਆਂ ਹੋਈ ਭਾਖੜਾ ਨਹਿਰ ਹੈਗੀ, ਇਹਦੇ ਵਿੱਚ ਜਾਨਵਰਾਂ ਨੂੰ ਰਹਿਣਾ ਵੀ ਸੌਖਾ ਹੈਗਾ, ਆਪਣਾ ਜੀਵਨ ਬਤੀਤ ਕਰਨਾ ਸੌਖਾ। ਪਰ ਜਿਹੜੀ ਕੰਕਰੀਟ ਦੀ ਭਾਖੜਾ ਨਹਿਰ ਹੁੰਦੀ ਹੈਗੀ ਬਣੀ ਹੋਈ, ਉਸ ਦੇ ਵਿੱਚ ਜਾਨਵਰਾਂ ਦੇ ਲਈ ਰਹਿਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈਗਾ, ਕਿਉਂਕਿ ਜਿੰਨੀਆਂ ਵੀ ਦੀਵਾਰਾਂ ਨੇ ਉਹ ਸਾਰੀਆਂ ਤਰੇੜਾਂ ਨੇ ਉਹ ਭਰੀਆਂ ਜਾਂਦੀਆਂ ਨੇ ਕੰਕਰੀਟ ਦੇ ਨਾਲ, ਜਿਸ ਤੋਂ ਬਾਅਦ ਜਾਨਵਰਾਂ ਦਾ ਜਿਹੜਾ ਮਰਨ ਦਾ ਅਨੁਪਾਤ ਉਹ ਜਿਉਣ ਦੇ ਨਾਲੋਂ ਕਿਤੇ ਨਾ ਕਿਤੇ ਵੱਧ ਜਾਂਦਾ ਹੈਗਾ। ਤੇ ਤੀਜਾ ਮੇਨ ਕਾਰਨ ਇਹ ਹੈ ਕਿ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਪਾਣੀ ਦਾ ਲੇਵਲ ਇੱਕਦਮ ਜਿਹੜਾ ਉਹ ਘੱਟ ਜੂਗਾ। ਪਾਣੀ ਦਾ ਲੇਵਲ ਜਿਹੜਾ ਹੁਣ ਭਾਖੜਾ ਨਹਿਰ ਤੋਂ ਪਾਣੀ ਰਿਸਦਾ ਤਾਂ ਜ਼ਮੀਨੀ ਪੱਧਰ ਦੇ ਵਿੱਚ ਉਹ ਜਾਂਦਾ ਹੈਗਾ, ਪਾਣੀ ਦਾ ਲੇਵਲ ਉੱਚਾ ਹੈਗਾ ਤਾਂ ਉਹ ਇੱਕਦਮ ਉਹ ਘੱਟ ਜੂਗਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜੇ ਇਸਦੇ ਕਾਫੀ ਜ਼ਿਆਦਾ ਜਿਹੜੇ ਉਹ ਨੁਕਸਾਨ ਦੇਖਣ ਨੂੰ ਮਿਲਣਗੇ। ਕਿ ਇਸਦੇ ਕਿੰਨੇ ਜਿਹੜੇ ਭਿਆਨਕ ਨੁਕਸਾਨ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਲੋਕਾਂ ਨੂੰ ਦੇਖਣ ਨੂੰ ਮਿਲਣਗੇ। ਪੰਜਾਬ ਨੂੰ ਵੱਡਾ ਨੁਕਸਾਨ ਇਸ ਦਾ ਇਹ ਹੈ ਕਿ ਜਿੱਥੇ ਵੀ ਪੰਜਾਬ ਦੇ ਨਜ਼ਦੀਕ ਦਾ ਏਰੀਆ ਜਿਹੜਾ ਇਸ ਦੇ ਹਰਿਆਣੇ ਦੇ ਨਾਲ ਲੱਗਦਾ ਹੈਗਾ, ਉੱਥੇ ਵੀ ਪਾਣੀ ਦਾ ਪੱਧਰ ਜਿਹੜਾ ਉਹ ਡਿੱਗੇਗਾ, ਕਿਉਂਕਿ ਜਦੋਂ ਕਿਤੇ ਨਜ਼ਦੀਕ ਹਰਿਆਣੇ ਦੇ ਵਿੱਚੋਂ ਪਾਣੀ ਜਿਹੜਾ ਧਰਤੀ ਦੇ ਹੇਠ ਰਿਸਣਾ ਬੰਦ ਹੋ ਗਿਆ ਤਾਂ ਉਹ ਨੇੜੇ ਦੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਪਾਣੀ ਦਾ ਪੱਧਰ ਹੈ ਉਹ ਉੱਪਰ ਹੇਠਾਂ ਨੂੰ ਜਾਣਾ ਉਹ ਸ਼ੁਰੂ ਹੋ ਜਾਊਗਾ, ਕਿਉਂਕਿ ਜਿੱਥੇ ਹੁਣ ਪਾਣੀ ਦਾ ਪੱਧਰ ਉੱਪਰ ਹੈਗਾ ਉਹ ਘਟਣਾ ਸ਼ੁਰੂ ਹੋ ਜਾਊਗਾ। ਹਰਿਆਣਾ ਲਗਾਤਾਰ ਜਿਹੜਾ ਆਪਣੀਆਂ ਨਹਿਰਾਂ ਨੂੰ ਕੰਕਰੀਟ ਦੇ ਨਾਲ ਬਣਾ ਰਿਹਾ ਹੈਗਾ। ਹਰਿਆਣੇ ਦਾ ਤਰਕ ਹੈ ਕਿ ਉਹ ਆਪਣਾ ਪਾਣੀ ਜਿਹੜਾ ਉਹ ਬਚਾ ਰਿਹਾ ਹੈਗਾ। ਹਾਲਾਂਕਿ ਵਿਵਾਦ ਦੇ ਵਿੱਚ ਪੰਜਾਬ ਸਰਕਾਰ ਇਸ ਵਿਵਾਦ ਦੇ ਵਿੱਚ ਹਾਲੇ ਤੱਕ ਨਹੀਂ ਪਈ ਹੈ, ਕਿਉਂਕਿ ਪੰਜਾਬ ਸਰਕਾਰ ਵੀ ਕਿਸੇ ਤਰੀਕੇ ਦਾ ਕੋਈ ਤਰਕ ਦੇ ਕੇ ਇਸ ਦੇ ਉੱਪਰ ਕੋਈ ਸਵਾਲ ਜਿਹੜਾ ਉਹ ਖੜ੍ਹਾ ਕਰ ਸਕਦੀ ਸੀ। ਸੋ ਤੁਸੀਂ ਕਿਵੇਂ ਸੋਚਦੇ ਹੋ ਕਿ ਜਿਹੜਾ ਹਰਿਆਣੇ ਦੇ ਵਿੱਚ ਇਹਨਾਂ ਨਹਿਰਾਂ ਨੂੰ ਕੰਕਰੀਟ ਦੇ ਨਾਲ ਬਣਾਇਆ ਜਾ ਰਿਹਾ ਹੈਗਾ, ਕਿ ਇਹ ਸਹੀ ਹੈ ਜਾਂ ਫਿਰ ਗਲਤ ਹੈਗਾ ਮਾਨਵਤਾ ਦੇ ਲਈ ਜਾਂ ਕੁਦਰਤੀ ਤਰੀਕੇ ਦੇ ਨਾਲ, ਜਿਸ ਤਰੀਕੇ ਨਾਲ ਹੁਣ ਜਿਹੜਾ ਪਾਣੀ ਦਾ ਰਿਸਣਾ, ਰਿਸੋਰਸ ਧਰਤੀ ਦੇ ਹੇਠ ਹੋਣਾ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈਗਾ? ਸੋ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।